T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਅੱਜ ਇੱਕ ਵਿਸ਼ੇਸ਼ ਪ੍ਰੋਗਰਾਮ ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ, ਕਿਉਂਕਿ ਸਾਡੇ ਸਾਰਿਆਂ ਦੇ ਬੱਚੇ ਜਵਾਨ ਹੋ ਰਹੇ ਨੇ। ਸਮਾਂ ਬਦਲਿਆ, ਸਮੇਂ ਦੇ ਬਦਲਣ ਦਾ ਰਿਸ਼ਤੇ ਕਿਵੇਂ ਲੱਭੀਏ, ਰਿਸ਼ਤੇ ਕਿਵੇਂ ਕਰੀਏ, ਪਰਫੈਕਟ ਮੈਚ ਸਾਨੂੰ ਲੱਭ ਨਹੀਂ ਰਹੇ ਤੇ ਫਿਰ ਬੱਚੇ ਇੱਕ ਏਜ ਤੋਂ ਬਾਅਦ ਵਿਆਹ ਕਰਵਾਉਣ ਤੋਂ ਇਨਕਾਰੀ ਤੇ ਮੁਨਕਰ ਹੁੰਦੇ ਜਾ ਰਹੇ ਨੇ। ਇਸ ਮੁਤਲਕ ਅੱਜ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇਕੱਲੇ ਪੰਜਾਬ 'ਚ, ਇਕੱਲੇ ਕੈਨੇਡਾ 'ਚ, ਇਕੱਲੇ ਅਮਰੀਕਾ 'ਚ, ਇਕੱਲੇ ਯੂਕੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਮਾਪੇ ਅਤੇ ਨੌਜਵਾਨ ਬੱਚੇ ਬੱਚੀਆਂ ਇਸ ਮੁਸੀਬਤ ਨੂੰ ਫੇਸ ਕਰ ਰਹੇ ਨੇ। ਅੱਜ ਮੇਰੇ ਨਾਲ ਰਿਸ਼ਤਾ ਸਾਈਟ ਡਾਟ ਕਾਮ ਤੋਂ ਕਰਨ ਸਿੰਘ ਸ਼ਾਮਲ ਹੋ ਰਹੇ ਨੇ। ਸਭ ਤੋਂ ਪਹਿਲਾਂ ਕਰਨ ਸਿੰਘ ਹੋਰਾਂ ਦਾ ਸਵਾਗਤ ਕਰਦੇ ਹਾਂ। ਕਰਨ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਭਾਜੀ।
ਕਰਨ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਵੇਖਦਾ ਹੁੰਦਾ, ਹੁਣ ਤਾਂ ਸਾਡੇ ਗੀਤ ਵੀ ਆਉਣ ਲੱਗ ਗਏ ਕਿ ਰਿਸ਼ਤਾ ਕਿੱਥੋਂ ਲੱਭੀਏ, ਕਿਵੇਂ ਲੱਭੀਏ, ਕਿਉਂਕਿ ਪਹਿਲਾਂ ਤਾਂ ਵਿਚੋਲੇ ਰਿਸ਼ਤਾ ਕਰਾ ਦਿੰਦੇ ਸੀ, ਰਿਸ਼ਤੇਦਾਰੀਆਂ ਚੋਂ ਰਿਸ਼ਤੇਦਾਰੀ ਇੱਕ ਦੂਜੇ ਦੀ ਅੱਗੇ ਅੱਗੇ ਲੱਭ ਲਈ ਜਾਂਦੀ ਸੀ। ਹੁਣ ਇਹਨਾਂ ਸਾਈਟਸ ਦੀ, ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ ਰਿਸ਼ਤਾ ਸਾਈਟ ਡਾਟ ਕਾਮ, ਇਸ ਤਰ੍ਹਾਂ ਦੀਆਂ ਸਾਈਟਸ ਦੀ ਅੱਜ ਦੇ ਜ਼ਮਾਨੇ 'ਚ ਲੋੜ ਕਿਉਂ ਮਹਿਸੂਸ ਹੋਣ ਲੱਗ ਪਈ ਜੀ?
ਆ ਬਿਲਕੁਲ ਭਾਜੀ, ਪਹਿਲੋਂ ਤੁਸੀਂ ਬਿਲਕੁਲ ਸਹੀ ਕਿਹਾ ਕਿ ਪਹਿਲੋਂ ਆਪਣੇ ਅ, ਮਾਪੇ ਰਿਸ਼ਤਾ ਕਰਾਉਂਦੇ ਸੀ ਜਾਂ ਆਪਣੇ ਭੈਣ ਭਰਾ, ਰਿਸ਼ਤੇਦਾਰ, ਕੋਈ ਚਾਚੇ ਤਾਏ, ਭੂਆ ਫੁੱਫੜ, ਸਾਰੇ ਅ, ਇਕਜੁੱਟ ਹੋ ਕੇ ਇੱਕ ਦੂਜੇ ਦੀ ਹੈਲਪ ਕਰਦੇ ਹੁੰਦੇ ਸੀ। ਅੱਜ ਕੱਲ੍ਹ ਭਾਜੀ ਰਿਸ਼ਤਾ ਲੱਭਣ ਦੇ ਵਿੱਚ ਜਾਂ ਸਾਡੀ ਸਾਈਟਸ ਦੀ ਕਿਉਂ, ਸਾਡੇ ਸਰਵਿਸਿਜ਼ ਦੀ ਕਿਉਂ ਜ਼ਰੂਰਤ ਪੈ ਗਈ ਹੈ? Because ਆਪਣੇ ਇਹਨਾਂ ਕੰਟਰੀਜ਼ ਦੇ ਵਿੱਚ ਨਾ, Canada, U S, U K, west, specially western countries ਵਿੱਚ, ਹੁਣ ਇੰਡੀਆ ਦੀ ਇੰਡੀਆ ਵੀ ਇਹਦੇ ਵਿੱਚ ਸ਼ਾਮਲ ਹੋ ਗਿਆ ਹੈ ਵੈਸੇ, ਬਹੁਤ ਬਿਜ਼ੀ ਲਾਈਫ ਸਟਾਈਲ ਹੈ ਭਾਜੀ।
ਹੂੰ
ਤੇ ਬਿਜ਼ੀ ਲਾਈਫ ਸਟਾਈਲ ਹੋਣ ਦੇ ਨਾਲ ਨਾਲ ਕਿਸੇ ਕੋਲ ਟਾਈਮ ਨਹੀਂ ਹੈਗਾ, ਕਿਉਂਕਿ ਜੇ ਆਪਾਂ ਕੰਮ ਤੇ ਜਾਂਦੇ ਹਾਂ, ਜੇ ਆਪਾਂ ਨੌਂ ਘੰਟੇ ਵੀ ਕੰਮ ਕਰਦੇ ਹਾਂ, ਕਰੀਬਨ ਬਾਰਾਂ ਘੰਟੇ ਆਪਣੇ ਜਿਹੜੇ ਦਿਨ ਦੇ ਵੇਕਿੰਗ ਆਵਰਸ ਨੇ ਇਹਦੇ ਆਲੇ ਦੁਆਲੇ ਘੁੰਮਦੇ ਨੇ।
ਹੂੰ
ਤੇ ਦੂਸਰੀ ਗੱਲ, ਆਪਣੇ ਸਰਕਲ ਦੇ ਵਿੱਚ ਵੀ ਇਨਫ ਇੰਨੇ ਰਿਸ਼ਤੇ ਨਹੀਂ ਹੁੰਦੇ, ਜਿਹਦੇ ਕਰਕੇ ਭਾਜੀ ਮੈਰਿਜਸ ਬਹੁਤ ਡਿਲੇ ਹੋ ਰਹੀਆਂ ਨੇ।
ਹੂੰ
ਤੇ ਤੀਸਰੀ ਗੱਲ, ਅੱਜ ਕੱਲ੍ਹ ਕੋਈ ਭਾਜੀ ਵਿੱਚ ਬਹਿ ਕੇ ਰਿਸ਼ਤਾ ਵੀ ਕਰਾਉਣ ਨੂੰ ਤਿਆਰ ਨਹੀਂ ਹੈ, ਕਿਉਂਕਿ ਹਰ ਕਿਸੇ ਨੂੰ ਇਹ ਹੁੰਦਾ ਯਾਰ ਮੈਨੂੰ ਕੱਲ੍ਹ ਨੂੰ ਕਿਤੇ ਉਲਾਂਭਾ ਹੀ ਨਾ ਆ ਜਾਏ, ਰਾਈਟ, ਜਾਂ ਮੇਰੇ ਸਿਰ ਤੇ ਕੋਈ ਲਾਇਬਿਲਿਟੀ ਨਾ ਪੈ ਜੇ, ਕੱਲ੍ਹ ਨੂੰ ਇੱਦਾਂ ਨਾ ਹੋਵੇ ਕਿ ਰਿਸ਼ਤਾ ਚੰਗਾ ਨਾ ਹੋਵੇ ਤੇ ਮੇਰੇ you know ਉਹਦਾ ਉਹਦਾ ਅ, ਜਿਹੜਾ ਵੀ ਕ੍ਰੈਡਿਟ ਹੈ ਉਹ ਮੇਰੇ ਸਿਰ ਤੇ ਜਾਵੇ।
ਹੂੰ ਹੂੰ
ਜਿਹਦੇ ਕਰਕੇ ਭਾਜੀ ਅੱਜ ਕੱਲ੍ਹ ਫੈਮਲੀਜ਼ ਵੀ ਸੈਕਲੂਜਨ ਹੋ ਗਈ ਹੈ, ਇੱਕ ਦੂਜੇ ਨਾਲ ਆਪਾਂ ਗੱਲਬਾਤ ਘੱਟ ਘੱਟ ਹੁੰਦੀ ਹੈ ਟੈਕਨੋਲੋਜੀ ਦੇ ਯੁੱਗ ਦੇ ਵਿੱਚ, ਤੇ ਨਾਲੇ ਫਾਸਟ ਪੇਸਡ ਐਨਵਾਇਰਮੈਂਟ ਹੈ, ਜਿਹਦੇ ਕਰਕੇ ਨਾ ਮੈਰਿਜਸ ਬਹੁਤ ਡਿਲੇ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਫੈਮਿਲੀ ਪਲੈਨਿੰਗ ਵੀ ਡਿਲੇ ਹੋ ਰਹੀ ਹੈ, ਰਾਈਟ?
ਹੂੰ ਹੂੰ
ਕਿਉਂਕਿ ਜਿੱਥੇ ਬੱਚੇ ਦੇਖੋ ਪਹਿਲਾਂ ਤੇਈ ਚੌਵੀ ਸਾਲ ਦੇ ਵਿਆਹੇ ਜਾਂਦੇ ਸੀ, ਅੱਜ ਕੱਲ੍ਹ ਸਤਾਈ, ਅਠਾਈ, ਉਨੱਤੀ ਸਾਲ ਦੇ ਸ਼ੁਰੂ ਹੀ ਕਰਦੇ ਨੇ, ਰਾਈਟ? ਤੇ ਜਿਹੜੇ ਸਤਾਈ, ਅਠਾਈ, ਉਨੱਤੀ ਸਾਲ ਦੇ ਸ਼ੁਰੂ ਹੀ ਕਰਦੇ ਨੇ, ਤਿੰਨ ਚਾਰ ਸਾਲ ਤੇ ਚੰਗਾ ਰਿਸ਼ਤਾ ਲੱਭਣ ਤੇ ਲੱਗ ਜਾਂਦਾ।
ਹੂੰ
ਬੱਤੀ, ਤੇਤੀ, ਚੌਂਤੀ ਆਰਾਮ ਦੇ ਨਾਲ ਏਜ ਹੋਈ ਜਾਂਦੀ ਹੈ ਅੱਜ ਕੱਲ੍ਹ, ਤੇ ਜਿਹਦੇ ਕਰਕੇ ਅੱਗੇ ਜਾ ਕੇ ਫੈਮਿਲੀ ਪਲੈਨਿੰਗ 'ਚ ਕੰਪਲਿਕੇਸ਼ਨਸ ਆਉਂਦੀਆਂ ਨੇ, ਰਾਈਟ?
ਹੂੰ ਹੂੰ
ਸੋ ਇਹ ਭਾਜੀ ਬੜੇ ਕੁਝ ਰੀਜ਼ਨਸ ਨੇ ਜਿਨ੍ਹਾਂ ਕਰਕੇ ਨਾ ਲੋਕ ਸਾਡੇ ਕੋਲ ਆਉਂਦੇ ਨੇ, ਸਾਡੇ ਕੋਲ ਪਰਫੈਕਟ ਮੈਚ ਰਿਸ਼ਤੇ ਵੇਖਣਾ ਸ਼ੁਰੂ ਕਰਦੇ ਨੇ ਤੇ ਅਸੀਂ ਉਹਨਾਂ ਦੀ ਅੱਗੇ ਹੈਲਪ ਕਰਦੇ ਹਾਂ।
ਹੂੰ ਹੂੰ
ਤੇ ਇਹ ਕੁਝ ਰੀਜ਼ਨਸ ਨੇ ਜਿਨ੍ਹਾਂ ਕਰਕੇ ਭਾਜੀ ਚੈਲੰਜਸ ਆ ਰਹੇ ਨੇ ਅੱਜ ਦੀ ਸੁਸਾਇਟੀ ਦੇ ਵਿੱਚ। ਹਾਂਜੀ।
ਅੱਛਾ, ਮੈਨੂੰ ਇਹ ਦੱਸਿਓ, ਜਿਵੇਂ ਮੈਂ ਮੈਂ ਤਾਂ ਤੁਸੀਂ ਬਿਲਕੁਲ ਦਰੁਸਤ ਆਖਿਆ, ਮੈਂ ਪਿਛਲੇ ਸਾਲ ਪੰਜਾਬ ਗਿਆ, ਇੱਕ ਵਿਅਕਤੀ ਆਇਆ, ਵੱਡੀ ਸਾਰੀ ਡਾਇਰੀ ਪੈਨ ਰੱਖਿਆ। ਮੈਂ ਕਿਹਾ ਚਾਚਾ ਤੂੰ ਕਿ ਤੂੰ ਕਿੱਥੇ ਪਟਵਾਰੀ ਲੱਗ ਗਿਆ? ਨਹੀਂ, ਕਹਿੰਦਾ ਮੈਂ ਤਾਂ ਰਿਸ਼ਤੇ ਕਰਾਉਣਾ। ਮੈਂ ਕਿਹਾ ਰਿਸ਼ਤਾ ਸਾਰੇ ਲੋਕ ਕਰਾਉਂਦੇ ਆ। ਨਹੀਂ, ਕਹਿੰਦਾ ਮੈਂ ਤਾਂ ਹੁਣ ਮੈਚ ਕਰਾਉਣਾ ਜੀ, ਪਰਫੈਕਟ ਮੈਚ ਕਰਾਉਣਾ, ਮੈਂ ਤਾਂ ਪੈਸੇ ਚੰਗੇ ਲੈ ਲੈਣਾ, ਮੈਨੂੰ ਤਾਂ ਹੋਰ ਕੋਈ ਕੰਮ ਕਰਨ ਦੀ ਹੁਣ ਲੋੜ ਨਹੀਂ ਪੈਂਦੀ, ਮੈਂ ਤਾਂ ਆਪਣੀ ਜ਼ਮੀਨ ਵੀ ਠੇਕੇ ਤੇ ਦਿੱਤੀ ਹੋਈ ਹੈ।
ਹੂੰ
ਮੇਰੇ ਵਾਸਤੇ ਉਹ ਅਚੰਭਾ ਸੀ ਕਿ ਹੁਣ ਉੱਥੇ ਵੀ ਆਹੀ ਕੁਝ ਚੱਲ ਪਿਆ, ਕਿਉਂਕਿ ਦਰਅਸਲ ਪਰਫੈਕਟ ਮੈਚ ਲੱਭ ਨਹੀਂ ਰਹੇ। ਅਸਲ ਦੇ ਵਿੱਚ ਕੀ ਰਿਸ਼ਤੇ ਚੰਗੇ ਲੱਭਦੇ ਨਹੀਂਗੇ ਜੀ? ਜਿਹੜੇ ਉਹ ਲੋਕ ਵੀ ਨੇ ਜਾਂ ਜਿਹੜੇ ਲੋਕ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਨੇ, ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਹੈ ਜੀ ਕੋਈ?
ਐਬਸੋਲੂਟਲੀ ਬੈਨੀਪਾਲ ਸਾਹਿਬ, ਕਿਸ ਤਰ੍ਹਾਂ ਕੀ ਹੁੰਦਾ ਕਿ ਜਦੋਂ ਆਪਾਂ ਰਿਸ਼ਤਾ ਦੀ ਸਰਚ ਕਰ ਰਹੇ ਹੁੰਦੇ ਆ, ਬਹੁਤ ਸਾਰੇ ਫੈਕਟਰਸ ਮਿਲਾਉਣੇ ਪੈਂਦੇ ਨੇ ਇੱਕ ਸਹੀ ਰਿਸ਼ਤੇ ਦੀ ਚੋਣ ਕਰਨ ਤੋਂ ਪਹਿਲਾਂ।
ਹੂੰ ਹੂੰ
It's not an easy process, ਬਹੁਤ ਲੈਂਥੀ ਵੀ ਪ੍ਰੋਸੈਸ ਹੈ ਤੇ ਬਹੁਤ ਬਹੁਤ ਪੇਨਸ ਟੇਕਿੰਗ ਵੀ ਹੈ।
ਹੂੰ
ਜਿਹੜੇ ਕਿਉਂਕਿ ਰਿਸ਼ਤੇ ਲੱਭ ਰਹੇ ਹੁੰਦੇ ਨੇ, ਉਹਨਾਂ ਨੂੰ ਹੀ ਪਤਾ ਹੁੰਦਾ ਕਿ ਕਿੰਨੀ ਦਿੱਕਤਾਂ ਆ ਰਹੀਆਂ ਨੇ ਉਹਨਾਂ ਨੂੰ।
ਹੂੰ
ਸੋ ਫੋਰ ਐਗਜ਼ਾਮਪਲ ਆਪਾਂ ਨੂੰ ਲੜਕਾ ਲੜਕੀ ਦਾ ਏਜ ਮਿਲਾਈਦਾ ਜੀ, ਹਾਈਟ ਮਿਲਾਈਦੀ ਹੈ, ਉਹਨਾਂ ਦਾ ਮੈਰਿਟਲ ਸਟੇਟਸ, ਐਜੂਕੇਸ਼ਨ ਕੀ ਹੈ।
ਹੂੰ
ਕਿਉਂਕਿ ਜੇ ਮੰਨ ਲਓ ਕਿਸੇ ਨੇ, ਹੁਣ ਸਾਡੇ ਕੋਲ ਬਹੁਤ ਕਲਾਇੰਟਸ ਹੁੰਦੇ ਨੇ ਜਿਹੜੇ ਲਾਇਰਸ ਨੇ, ਡਾਕਟਰਸ ਨੇ, ਅਕਾਊਂਟੈਂਟਸ ਨੇ, ਇੱਥੋਂ ਦੇ ਬੱਚੇ ਬੋਰਨ ਰੇਜ਼ਡ ਨੇ, ਕੈਨੇਡਾ ਦੇ ਨੇ, ਯੂ ਐਸ ਦੇ ਨੇ, ਯੂਕੇ ਦੇ ਨੇ, ਆਸਟ੍ਰੇਲੀਆ ਦੇ ਨੇ।
ਹੂੰ
ਉਹ ਜਿਹੜੇ ਇੱਥੋਂ ਦੇ ਬੋਰਨ ਰੇਜ਼ਡ ਬੱਚੇ ਨੇ, ਉਹ ਹਮੇਸ਼ਾ ਦੇਖਦੇ ਨੇ ਕਿ ਸਾਨੂੰ ਇੱਥੋਂ ਦਾ ਹੀ ਬੋਰਨ ਰੇਜ਼ਡ ਪਾਰਟਨਰ ਮਿਲੇ, ਠੀਕ ਹੈ ਜੀ। ਉਸ ਤੋਂ ਬਾਅਦ ਭਾਜੀ ਮੈਰਿਟਲ ਸਟੇਟਸ ਵੀ ਦੇਖਣਾ ਪੈਂਦਾ ਹੈ।
ਹੂੰ
ਜੇ ਨੈਵਰ ਮੈਰਿਡ ਹੈ, ਕੋਈ ਪਹਿਲੋਂ ਨਹੀਂ ਵਿਆਹ ਹੋਇਆ ਆਫ ਕੋਰਸ, ਤੇ ਉਹਨਾਂ ਨੂੰ ਨੈਵਰ ਮੈਰਿਡ ਰਿਸ਼ਤਾ ਦੇਖੀਦਾ।
ਹੂੰ
ਜੇ ਡਿਵੋਰਸਡ ਆ, ਉਹਨਾਂ ਨੂੰ ਡਿਵੋਰਸ ਅਕੋਰਡਿੰਗਲੀ ਦਿਖਾਈ ਦੀ। ਅਗੇਨ ਅੱਗੇ ਜਾ ਕੇ ਰੰਗ ਰੂਪ ਵੀ ਦੇਖਣਾ ਹੈ, EMPLOYMENT ਵੀ ਦੇਖਣੀ ਤੁਹਾਡੀ, ਕਾਸਟ ਵੀ ਕਈ ਵਾਰੀ ਇੱਕ ਬਹੁਤ ਵੱਡਾ ਫੈਕਟਰ ਬਣ ਜਾਂਦਾ ਹੈ, ਲੋਕੇਸ਼ਨ ਵੀ ਇੱਕ ਬਹੁਤ ਵੱਡਾ ਫੈਕਟਰ ਹੈ।
ਹੂੰ
ਅਗਰ ਵੈਨਕੂਵਰ ਦੇ ਰਿਸ਼ਤੇ ਨੇ, ਮੰਨ ਲਓ ਹੁਣ ਅਸੀਂ ਪਿੱਛੇ ਜੇ ਭਾਜੀ ਇੱਕ ਰਿਸ਼ਤਾ ਕਰਵਾਇਆ ਸੀ ਵੈਨਕੂਵਰ ਦਾ, ਡਾਕਟਰ ਸੀ ਲੜਕੀ, ਚੌਂਤੀ ਇਅਰਸ ਓਲਡ, ਠੀਕ ਹੈ ਜੀ।
ਹੂੰ
ਤੇ ਉਹਨਾਂ ਦੀ ਪ੍ਰੈਫਰੈਂਸ ਇਹੀ ਸੀ ਕਿ ਅਸੀਂ ਸਿਰਫ ਵੈਨਕੂਵਰ ਦੇ ਵਿੱਚ ਰਿਸ਼ਤਾ ਦੇਖਣਾ। ਮੈਂ ਕਿਹਾ ਜੀ ਜੇ ਆਪਾਂ ਵੈਨ ਟੋਰਾਂਟੋ ਵੱਲ ਦੇਖ ਲਈਏ, ਕਹਿੰਦੇ ਨਹੀਂ ਉੱਧਰ ਸਾਡਾ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਹੈਗਾ, ਬੇਟੀ ਨੂੰ ਇੱਦਾਂ ਭੇਜਣਾ ਨਹੀਂ ਇਕੱਲੀ ਨੂੰ।
ਹੂੰ ਹੂੰ
ਸੋ ਅਸੀਂ ਉਹਨਾਂ ਨੂੰ ਫਿਰ ਵੈਨਕੂਵਰ 'ਚ ਰਿਸ਼ਤਾ ਲੱਭਿਆ, ਬਹੁਤ ਸੋਹਣਾ ਡਾਕਟਰ ਡਾਕਟਰ ਹੀ ਸੀ ਲੜਕਾ ਤੇ ਪਰਿਵਾਰ ਵੀ ਬੜਾ।
ਹੂੰ
ਸੋ ਭਾਜੀ ਬੜੇ ਫੈਕਟਰਸ ਨੇ ਜਿਹੜੇ ਕਿ ਮਿਲਾਉਣੇ ਪੈਂਦੇ ਨੇ, ਜਿਹਦੇ ਵਿੱਚ ਕਿ ਸਾਡੇ ਕੋਲ ਤਾਂ ਲੱਖਾਂ ਹੀ ਰਿਸ਼ਤੇ ਨੇ, ਕਿਉਂਕਿ ਸਾਡੀ ਇੱਕ ਫੁੱਲ ਫਲੈਜ ਟੀਮ ਹੈ ਜਿਹੜੀ ਕਿ ਚੌਵੀ ਆਵਰਸ ਇਹੀ ਕੰਮ ਕਰਦੀ ਹੈ।
ਹੂੰ
ਉਹਨਾਂ ਨੂੰ ਬੜੇ ਸਾਲਾਂ ਦਾ ਤਜਰਬਾ ਹੈ, ਪ੍ਰੋਫੈਸ਼ਨਲ ਨੇ, ਵੈਲ ਐਜੂਕੇਟਡ ਨੇ, ਮੈਚੁਰ ਨੇ, ਹੈਂਡ ਪਿਕ ਕਰਕੇ ਰਿਸ਼ਤਾ ਉਹੀ ਦਿਖਾਉਂਦੇ ਨੇ ਜਿਹੜਾ ਕਿ ਮੋਸਟ ਸੂਟੇਬਲ ਹੁੰਦਾ, ਤਾਂ ਜੋ ਕਿਸੇ ਦਾ ਵੀ ਦੋਵੇਂ ਪਰਿਵਾਰਾਂ ਦੇ ਵਿੱਚ ਟਾਈਮ ਖਰਾਬ ਨਾ ਹੋਵੇ, ਰਾਈਟ, ਤੇ ਜਲਦ ਤੋਂ ਜਲਦ ਵਧੀਆ ਹਰ ਕਿਸੇ ਨੂੰ ਰਿਸ਼ਤਾ ਮਿਲੇ, ਰਾਈਟ।
ਹੂੰ ਹੂੰ
ਸੋ ਇਹ ਇਹ ਚੀਜ਼ਾਂ ਕਰਕੇ ਵੀ ਭਾਜੀ ਰਿਸ਼ਤਾ ਲੱਭਣਾ ਮੁਸ਼ਕਲ ਹੋ ਜਾਂਦਾ ਕਈ ਵਾਰੀ।
ਬਿਲਕੁਲ। ਹੂੰ ਹੂੰ
ਹਾਂਜੀ।
ਅੱਛਾ, ਜਿਹੜੀਆਂ ਆਹ ਤੁਸੀਂ ਜਿਹਨੇ ਚੀਜ਼ਾਂ ਦਾ ਜ਼ਿਕਰ ਕੀਤਾ ਹੈ, ਇਹ ਇਹ ਤਾਂ ਨਹੀਂ ਕਿ ਭਾਈ ਵੈਨਕੂਵਰ ਦੇ ਲੋਕਾਂ ਦੀਆਂ ਸਮੱਸਿਆਵਾਂ ਹੋਰ ਨੇ, ਟੋਰਾਂਟੋ ਦੇ ਦੀਆਂ ਹੋਰ ਨੇ, ਬ੍ਰਿਸਬੇਨ ਦੀਆਂ ਹੋਰ ਨੇ, ਲੰਡਨ ਦੀਆਂ ਹੋਰ ਨੇ, ਇਹ ਕਾਮਨ ਪ੍ਰੋਬਲਮ ਵੀ ਹੋਣਗੀਆਂ ਜੀ ਲੋਕਾਂ ਦੀਆਂ ਕਿ ਨਹੀਂ?
ਮੋਸਟਲੀ ਭਾਜੀ ਕਾਮਨ ਪ੍ਰੋਬਲਮਸ ਹੀ ਨੇ, ਠੀਕ ਹੈ ਜੀ, ਕਿ ਇਸ ਤਰ੍ਹਾਂ ਜਿਵੇਂ ਕਈ ਵਾਰੀ ਆਪਣੇ ਆਪਣੀ ਇੱਕ ਪਿੱਛੇ ਜੇ ਅਸੀਂ ਰਿਸ਼ਤਾ ਕਰਵਾਇਆ ਸੀ ਤੇ ਮੈਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਪੁੱਛਿਆ ਸਾਡੀ ਟੀਮ ਨੇ ਕਿ ਭਾਜੀ ਉਹਨਾਂ ਦੀ ਬੇਟੀ ਸੀ ਅਠੱਤੀ ਇਅਰਸ ਓਲਡ ਹੋ ਗਈ ਸੀ, ਠੀਕ ਹੈ ਜੀ।
ਹੂੰ ਹੂੰ
ਮੈਂ ਕਿਹਾ ਜੀ ਤੁਸੀਂ ਪਹਿਲਾਂ ਕਦੀ ਟਰਾਈ ਕੀਤਾ? ਤੇ ਕਹਿੰਦੇ ਆਫ ਕੋਰਸ ਸਾਨੂੰ ਜੀ ਕਰੀਬਨ ਦਸ ਸਾਲ ਹੋ ਗਏ ਨੇ, ਅਠਾਈ ਸਾਲ ਦੀ ਸੀ ਬੇਟੀ ਜਦੋਂ ਟਰਾਈ ਕਰਨਾ ਸ਼ੁਰੂ ਕੀਤਾ।
ਹੂੰ
ਮੈਂ ਕਿਹਾ ਜੀ ਕੀ ਪ੍ਰੋਬਲਮਸ ਆਈਆਂ ਤੁਹਾਨੂੰ?
ਹੂੰ
ਕਹਿੰਦੇ ਸਾਨੂੰ ਕੋਈ ਢੰਗ ਦਾ ਰਿਸ਼ਤਾ ਹੀ ਨਹੀਂ ਮਿਲ ਰਿਹਾ, ਬੇਟੀ ਐਜੂਕੇਟਡ ਆ ਤੇ ਸਾਨੂੰ ਕੋਈ ਐਜੂਕੇਟਡ ਰਿਸ਼ਤਾ ਹੀ ਨਹੀਂ ਮਿਲ ਰਿਹਾ।
ਹੂੰ ਹੂੰ
ਮੈਂ ਕਿਹਾ ਜੀ ਐਜੂਕੇਟਡ ਰਿਸ਼ਤੇ ਤੇ ਬਹੁਤ ਨੇ। ਤੇ ਕਹਿੰਦੇ ਅਸੀਂ ਤੇ ਹਰ ਜਗ੍ਹਾ ਟਰਾਈ ਕਰ ਚੁੱਕੇ ਹਾਂ, ਭੈਣ ਭਰਾਵਾਂ ਦੇ ਵਿੱਚ ਵੀ, ਜਦੋਂ ਵੀ ਕਿਤੇ ਵਿਆਹ ਸ਼ਾਦੀਆਂ ਤੇ ਵੀ ਜਾਈਦਾ ਇੱਕ ਦੂਜੇ ਨੂੰ ਦੱਸੀਦਾ, ਕਹਿੰਦਾ ਹੁਣ ਤੇ ਸਾਡਾ ਵਿਆਹ ਸ਼ਾਦੀ ਤੇ ਜਾਣ ਨੂੰ ਨਹੀਂ ਜੀ ਕਰਦਾ ਕਿ ਲੋਕਾਂ ਨੇ ਪੁੱਛਣਾ ਕਿ ਤੇਰੀ ਬੇਟੀ ਹਜੇ ਤੱਕ ਕੁਆਰੀ ਬੈਠੀ ਹੈ, ਰਾਈਟ, ਕਿ ਤੁਸੀਂ
ਹੂੰ ਹੂੰ
ਜ਼ਿੰਮੇਦਾਰ, ਕਿਉਂਕਿ ਕਈ ਵਾਰੀ ਵਿਚਾਰੇ parents as much as they want to help, ਉਹ ਭਾਜੀ ਖੁਦ ਵੀ ਵਿਚਾਰੇ ਹੈਲਪਲੈਸ ਮਹਿਸੂਸ ਕਰਦੇ ਨੇ ਕਿ ਅਸੀਂ ਕਰੀਏ ਤੇ ਕੀ ਕਰੀਏ।
ਹੂੰ ਹੂੰ
ਤੇ ਟਾਈਮ ਸਿਰ ਭਾਜੀ ਰਿਸ਼ਤੇ ਲੱਭਣੇ ਬਹੁਤ ਹੀ ਜ਼ਰੂਰੀ ਨੇ, ਬਹੁਤ ਹੀ ਜ਼ਰੂਰੀ ਨੇ ਟਾਈਮ ਸਿਰ ਸਰਚ ਸ਼ੁਰੂ ਕਰਨੀ, ਕਿਉਂਕਿ ਚੰਗੇ ਰਿਸ਼ਤੇ ਲੱਭਣ ਤੇ ਬੈਨੀਪਾਲ ਸਾਹਿਬ ਟਾਈਮ ਲੱਗ ਹੀ ਜਾਂਦਾ, ਵਧੀਆ ਤੋਂ ਵਧੀਆ ਰਿਸ਼ਤੇ ਲੱਭਣ ਤੇ।
ਹੂੰ
ਸੋ ਉਹਨਾਂ ਨੂੰ ਫਿਰ ਐਜੂਕੇਟਡ ਰਿਸ਼ਤਾ ਲੱਭ ਰਹੇ ਸੀ, ਅਸੀਂ ਉਹਨਾਂ ਨੂੰ ਪੰਜ ਰਿਸ਼ਤੇ ਦਿਖਾਏ, ਠੀਕ ਹੈ ਜੀ, ਬੈਕ ਟੂ ਬੈਕ।
ਹੂੰ ਹੂੰ
ਉਹਨਾਂ ਦੇ ਵਿੱਚੋਂ ਦੋ ਰਿਸ਼ਤੇ ਪਸੰਦ ਆਏ, ਦੋਵਾਂ ਦੇ ਨਾਲ ਮਿਲੇ ਉਹ, ਇੱਕ ਦੇ ਵਿੱਚ ਉਹਨਾਂ ਦੇ ਨਾਲ ਹੁਣ ਗੱਲਬਾਤ ਚੱਲ ਰਹੀ ਹੈ ਤੇ ਆਉਂਦੇ ਕੁਝ ਦਿਨਾਂ ਦੇ ਵਿੱਚ ਉਹਨਾਂ ਦਾ ਰਿਸ਼ਤਾ ਡਨ ਹੋ ਜਾਣਾ। ਸੋ ਜਿੱਥੇ ਭਾਜੀ ਦੇਖੋ ਦਸ ਸਾਲਾਂ ਦੀ ਸਰਚ ਉਹਨਾਂ ਨੇ ਕੰਪਲੀਟ ਆਪਣੀ ਕਰ ਰਹੇ ਸੀ, ਸਰਚ ਲੱਭ ਰਹੇ ਸੀ, ਤੇ ਵਿਦ ਇਨ ਫਿਊ ਵੀਕਸ ਦੇ ਵਿੱਚ ਗੱਲਬਾਤ ਬਣਦੇ ਉਹਨਾਂ ਦੇ ਅਸਾਰ ਹੈਗੇ ਨੇ।
ਹੂੰ
ਮੈਂ ਇਹ ਨਹੀਂ ਕਹਾਂਗਾ ਕਿ ਹਰ ਕਿਸੇ ਦਾ ਏਡੀ ਛੇਤੀ ਰਿਸ਼ਤਾ ਹੋ ਜਾਂਦਾ, ਕਿਸੇ ਨੂੰ ਥੋੜਾ ਟਾਈਮ ਵੀ ਲੱਗ ਸਕਦਾ, ਲੇਕਿਨ ਜੇ ਸਰਚ ਸ਼ੁਰੂ ਕਰੋਗੇ ਤੇ ਤਾਂ ਹੀ ਭਾਜੀ ਉਹ ਕਹਿੰਦੇ ਨਹੀਂ ਹੁੰਦੇ ਜੇ ਬੇੜੀ ਦੇ ਵਿੱਚ ਬਹੋਗੇ ਤੇ ਤਾਂ ਹੀ ਕਿਨਾਰੇ ਲੱਗੋਗੇ, ਰਾਈਟ।
ਹੂੰ ਹੂੰ ਹੂੰ
ਸੋ ਇਸ ਤਰੀਕੇ ਨਾਲ ਥੋੜਾ ਟਾਈਮ ਲੱਗ ਜਾਂਦਾ।
ਅੱਛਾ ਕਰਨ ਸਿੰਘ ਜੀ, ਹੁਣ ਇੱਕ ਵਾਰ ਹੋਰ ਦੱਸਿਓ, ਆ ਹੁਣੇ ਤੁਸੀਂ ਜ਼ਿਕਰ ਕਰ ਰਹੇ ਸੀ ਇੱਕ ਗੱਲ ਦਾ, ਉਹਦੇ 'ਚ ਮੈਨੂੰ ਮੇਰੇ ਦਿਮਾਗ 'ਚ ਇੱਕ ਸਵਾਲ ਆ ਰਿਹਾ, ਸ਼ਾਇਦ ਆਪਣੇ ਦਰਸ਼ਕਾਂ ਦੇ ਵੀ ਆ ਰਿਹਾ ਹੋਣਾ, ਕਿ ਅਠਾਈ ਸਾਲਾਂ ਦੀ ਲੜਕੀ ਦਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ, ਦਸ ਸਾਲਾਂ ਦੀ ਭਾਲ ਤੋਂ ਬਾਅਦ ਹੁਣ ਕਿਤੇ ਗੱਲ ਬਣਦੀ ਨਜ਼ਰ ਆ ਰਹੀ ਹੈ। ਫਿਰ ਅਸਲ ਉਮਰ ਕੀ ਹੋਵੇ ਜਦੋਂ ਮਾਪੇ ਜਾਂ ਬੱਚੇ ਬੱਚੀਆਂ ਰਿਸ਼ਤੇ ਦੀ ਤਲਾਸ਼ ਕਰਨੀ ਸ਼ੁਰੂ ਕਰ ਦੇਣ ਜੀ ਫਿਰ?
ਬਿਲਕੁਲ, ਐਬਸੋਲੂਟਲੀ ਭਾਜੀ। ਦੇਖੋ, ਆਪਣੇ ਪੇਰੈਂਟਸ ਵੀ ਬਹੁਤ ਆਪਣੇ ਇੱਥੇ ਪੰਜਾਬੀਆਂ ਨੇ ਬੜੀਆਂ ਤਰੱਕੀਆਂ ਕੀਤੀਆਂ ਨੇ, ਠੀਕ ਹੈ ਜੀ। ਆਪਾਂ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਬੱਚਿਆਂ ਨੂੰ ਸਹੀ ਐਜੂਕੇਸ਼ਨ ਦਿੱਤੀ ਜਾਵੇ, ਰਾਈਟ, ਤੇ ਉਹ ਸਹੀ ਪਰਵਰਿਸ਼ ਹੋਵੇ।
ਹੂੰ ਹੂੰ
ਬਹੁਤ ਇਨਵੈਸਟਮੈਂਟ ਹੁੰਦੀ ਹੈ ਐਜੂਕੇਸ਼ਨ ਤੇ ਵੀ, ਸਹੀ ਉਹਨਾਂ ਨੂੰ ਵੈਲਿਊ ਸਿਸਟਮ ਦੇਣ ਤੇ ਵੀ। ਇੱਕ ਟਾਈਮ ਹੁੰਦਾ ਹੈ ਜਦੋਂ ਬੱਚਿਆਂ ਨੂੰ ਕਰੀਅਰ ਸੈੱਟ ਹੋ ਜਾਂਦਾ ਬਾਈ, ਤੇਈ, ਚੌਵੀ ਸਾਲ ਦੇ ਵਿੱਚ, ਠੀਕ ਹੈ ਜੀ, ਜਿੱਥੇ ਉਹਨਾਂ ਨੂੰ ਜੌਬ ਮਿਲ ਜਾਂਦੀ, ਯੂਨੀਵਰਸਿਟੀ ਦੀ ਐਜੂਕੇਸ਼ਨ ਖਤਮ ਹੋ ਗਈ। ਭਾਜੀ, ਰਾਈਟ ਅਵੇ ਸ਼ੁਰੂ ਕਰ ਦੇਣਾ ਚਾਹੀਦਾ ਉਦੋਂ ਰਿਸ਼ਤਾ ਲੱਭਣਾ, ਦੇਰ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਨਹੀਂ ਹੁੰਦਾ ਕਿ ਜੇ ਤੁਸੀਂ ਅੱਜ ਸ਼ੁਰੂ ਕੀਤਾ ਤੇ ਕੱਲ ਨੂੰ ਚੰਗਾ ਰਿਸ਼ਤਾ ਮਿਲ ਹੀ ਜਾਣਾ, ਰਾਈਟ? ਕਿਉਂਕਿ ਕਈ ਵਾਰੀ ਬੰਦਾ ਸੋਚਦਾ ਯਾਰ ਕੋਈ ਗੱਲ ਨਹੀਂ, ਥੋੜ੍ਹਾ ਚਿਰ ਲੇਟਰ ਸ਼ੁਰੂ ਕਰ ਲਾਂਗੇ, ਰਿਸ਼ਤਾ ਤੇ ਮਿਲ ਹੀ ਜਾਣਾ, ਮੇਰੀ ਬੇਟੀ ਸੋਹਣੀ ਸੁਨੱਖੀ ਆ ਜਾਂ ਮੇਰਾ ਬੇਟਾ ਸੋਹਣਾ ਆ, ਵੈਲ ਕੁਆਲੀਫਾਈਡ ਆ, ਪੜ੍ਹਿਆ ਲਿਖਿਆ।
ਹੂੰ
ਹਾਂਜੀ ਹੋਣਗੇ ਵੈਲ ਕੁਆਲੀਫਾਈਡ, ਹਾਂਜੀ ਹੈਗੇ ਨੇ ਸੋਹਣੇ, ਲੇਕਿਨ ਉਹ ਅਕੋਰਡਿੰਗ ਟੂ ਉਹਨਾਂ ਦੀ ਪ੍ਰੈਫਰੈਂਸਸ ਜਿਹੜਾ ਉਹ ਰਿਸ਼ਤਾ ਦੇਖ ਰਹੇ ਨੇ, ਉਹ ਵੀ ਫਿਰ ਸੋਹਣਾ ਹੀ ਚਾਹੁੰਦੇ ਨੇ।
ਹੂੰ
ਉਹ ਵੀ ਸੋਚਦੇ ਚਾਹੁੰਦੇ ਨੇ ਕਿ ਵੈਲ ਕੁਆਲੀਫਾਈਡ ਹੋਵੇ, ਉਹ ਵੀ ਚਾਹੁੰਦੇ ਨੇ ਕਿ ਸਾਡੀ ਆਪਸ ਦੇ ਵਿੱਚ ਜਿਹੜੀ ਵਾਈਬ ਆ ਉਹ ਪੂਰੀ ਮਿਲੇ ਆਪਸ ਦੇ ਵਿੱਚ। ਜਦੋਂ ਅਸੀਂ ਮੀਟਿੰਗ ਕਰਾਉਂਦੇ ਆ, ਕਈ ਵਾਰੀ ਭਾਜੀ ਔਨ ਪੇਪਰਸ ਲੱਗੇਗਾ ਵੀ ਹਾਂ ਯਾਰ ਇਹ ਬਹੁਤ ਸੋਹਣਾ ਪਰਫੈਕਟ ਰਿਸ਼ਤਾ, ਲੇਕਿਨ ਆਪਸ ਦੇ ਵਿੱਚ ਜਦੋਂ ਮਿਲਣਗੇ ਉਹ ਕਲਿੱਕ ਹੀ ਨਹੀਂ ਬੈਠੇਗਾ, ਰਾਈਟ?
ਹੂੰ
ਉਹ ਆਪਸ 'ਚ ਉਹਨਾਂ ਨੂੰ ਪਰਸਨੈਲਿਟੀ ਕਲਿੱਕ ਨਹੀਂ ਹੋਏਗਾ ਜਾਂ ਕੋਈ ਹੋਰ ਰੀਜ਼ਨ ਹੋ ਜਾਏਗਾ।
ਹੂੰ
ਸੋ ਇਹ ਇੱਕ ਇੱਕ ਸਰਚ ਦਾ, ਜਦੋਂ ਵਿਆਹ ਤੋਂ ਪਹਿਲਾਂ ਆਪਾਂ ਇੱਕ ਇੱਕ ਮਲਟੀਪਲ ਸਰਚਸ ਥਰੂ ਜਾਂਦੇ ਹਾਂ, ਉਹਦੇ ਵਿੱਚ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਪੂਰਾ ਐਂਡ ਟੂ ਐਂਡ ਰੋਲ ਨਿਭਾਉਂਦੇ ਹਾਂ, ਰਿਸ਼ਤਾ ਦਿਖਾਉਣ ਦੇ ਨਾਲ ਨਾਲ।
ਹੂੰ ਹੂੰ
ਰਿਸ਼ਤੇ ਸਾਡਾ ਕੰਮ ਦਿਖਾਉਣਾ ਨਹੀਂ ਇਕੱਲਾ, ਰਿਸ਼ਤਾ ਕਰਵਾਉਣਾ ਹੈ ਸਾਡਾ ਕੰਮ, ਠੀਕ ਹੈ ਜੀ। ਸੋ ਉਹਦੇ ਵਿੱਚ ਬੜੇ ਸਟੈਪਸ ਹੁੰਦੇ ਨੇ ਜਿੱਥੇ ਕਿ ਪ੍ਰੋਫੈਸ਼ਨਲ ਮੈਚ ਮੇਕਰਸ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ।
ਹੂੰ
ਕਿਸ ਤਰੀਕੇ ਨਾਲ ਤੁਹਾਨੂੰ ਮੈਚਸ ਕੱਢ ਕੇ ਦਿਖਾਉਣੇ, ਦੋਵੇਂ ਪਰਿਵਾਰਾਂ ਨਾਲ ਗੱਲਬਾਤ ਕਰਨੀ, ਉਹਨਾਂ ਦੀਆਂ ਮੀਟਿੰਗਸ ਅਰੇਂਜ ਕਰਵਾਉਣੀਆਂ, ਉਸ ਤੋਂ ਬਾਅਦ ਤੁਹਾਡੀ ਲਾਈਕਿੰਗ ਦਾ, ਤੁਹਾਡੀ ਪਰਸਨੈਲਿਟੀ ਦੇ ਅਕੋਰਡਿੰਗ, ਤੁਹਾਡੀ ਫੈਮਿਲੀ ਦੇ ਅਕੋਰਡਿੰਗ ਤੁਹਾਨੂੰ ਰਿਸ਼ਤੇ ਦਿਖਾਉਣੇ, ਠੀਕ ਹੈ ਜੀ।
ਹੂੰ
ਕਿ ਕਿਉਂਕਿ ਪਰਿਵਾਰਿਕ ਰੁਤਬਾ ਵੀ ਕਿਸੇ ਨੂੰ ਇੰਪੋਰਟੈਂਟ ਹੁੰਦਾ ਹੈ। ਮੰਨ ਲਓ ਜੇ ਕੋਈ ਅਸੀਂ ਰਿਸ਼ਤਾ ਕਰਵਾਇਆ ਸੀ, ਬੜੇ ਐਫਲੂਐਂਟ ਫੈਮਿਲੀ ਸੀ ਭਾਜੀ ਵੈਨਕੂਵਰ ਦੀ, ਰਾਈਟ, ਕੰਸਟਰਕਸ਼ਨ ਦਾ ਬਿਜ਼ਨਸ ਸੀ ਉਹਨਾਂ ਦਾ।
ਹੂੰ ਹੂੰ
ਉਹਨਾਂ ਨੂੰ ਅਕੋਰਡਿੰਗਲੀ ਅਸੀਂ ਐਫਲੂਐਂਟ ਫੈਮਿਲੀ ਬੜੀ ਵਧੀਆ ਅਕੋਰਡਿੰਗ ਬਰਾਬਰੀ ਦਾ ਰਿਸ਼ਤਾ ਦਿਖਾਇਆ। ਇਹ ਵੀ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ ਨੇ, ਕਿਉਂਕਿ ਤੁਸੀਂ ਇਕੱਲੇ ਲੜਕਾ ਲੜਕੀ ਨਹੀਂ ਸ਼ਾਦੀ ਕਰ ਰਹੇ, ਸਾਰਾ ਨਾਲ ਪਰਿਵਾਰ ਤੁਹਾਡੇ ਨਾਲ ਵਿਆਹਿਆ ਜਾ ਰਿਹਾ ਇੱਕ ਹਿਸਾਬ ਨਾਲ।
ਹੂੰ ਬਿਲਕੁਲ। ਹੂੰ ਅੱਛਾ, ਹੁਣ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸਿਰਫ ਲੜਕਾ ਲੜਕੀ ਦਾ ਰਿਸ਼ਤਾ ਨਹੀਂ ਜੁੜਦਾ, ਇਹਦੇ ਨਾਲ ਕਈ ਪੀੜ੍ਹੀਆਂ ਜੁੜਦੀਆਂ ਨੇ, ਸਮਾਜ ਦੇ ਵਿੱਚ ਬਹੁਤ ਸਾਰੇ ਇਹਦੇ ਨਾਲ ਤਾਣੇ ਬਾਣੇ ਉਲਝੇ ਵੀ ਹੈ ਤੇ ਕਈ ਸੁਲਝੇ ਵੀ ਹੈ, ਚੰਗੇ ਰਿਸ਼ਤੇ ਜੇ ਮਿਲ ਜਾਣ।
ਹਾਂਜੀ।
ਹੁਣ ਜਦੋਂ ਤੁਸੀਂ ਮੈਚ ਮੇਕਰ ਦਾ ਜ਼ਿਕਰ ਕਰ ਰਹੇ ਸੀ ਕਿ ਸਭ ਤੋਂ ਔਖਾ ਵੀ ਕੰਮ ਇਹੀ ਹੈ ਤੇ ਜਦੋਂ ਕਿਤੇ ਫਿੱਟ ਬਹਿ ਜੇ ਫਿਰ ਇਹ ਲੱਗਦਾ ਸੁਖਾਲਾ ਵੀ ਹੈ। ਇਹ ਰਿਸ਼ਤੇ ਦੀ ਕਿ ਪਰਫੈਕਟ ਮੈਚ ਹੋ ਜੇ, ਲੜਕੀ ਨੂੰ ਲੜਕਾ ਪਸੰਦ ਹੋਵੇ, ਦੋਵੇਂ ਪਰਿਵਾਰਾਂ ਦੀ ਵੀ ਪਸੰਦ ਹੋਵੇ, ਇਹਦੇ 'ਚ ਤੁਸੀਂ ਕਿਵੇਂ ਹੈਲਪ ਕਰਦੇ ਹੋ, ਕਿਵੇਂ ਲੱਭਦੇ ਹੋ?
ਬਿਲਕੁਲ ਭਾਜੀ, ਅ, ਇੱਕ ਨਾ ਸਾਡਾ ਪੂਰਾ ਐਲੈਬੋਰੇਟਿਵ ਪ੍ਰੋਸੈਸ ਕਿ ਉਹਨੂੰ ਸਾਨੂੰ ਬਾਰਾਂ ਸਾਲ ਹੋ ਗਏ ਨੇ ਰਿਸ਼ਤੇ ਕਰਵਾਉਂਦੇ ਨੂੰ। ਰਿਸ਼ਤਾ ਸਾਈਟ ਡੋਟ ਕਾਮ ਹਰ ਜਗ੍ਹਾ ਪ੍ਰੈਜ਼ੈਂਟ ਹੈ, ਠੀਕ ਹੈ ਜੀ। ਤੁਸੀਂ ਆਨਲਾਈਨ ਸਰਚ ਕਰਕੇ ਦੇਖੋ, ਸਾਡੇ ਟੀਵੀਜ਼ ਤੇ, ਰੇਡੀਓਜ਼ ਤੇ, ਅ, ਜਾਂ ਬਹੁਤ ਸਾਨੂੰ ਅੱਸੀ ਪਰਸੈਂਟ ਸਾਡਾ ਰੈਫਰੈਂਸਿਸ ਤੇ ਕੰਮ ਚੱਲਦਾ ਹੈ। ਮੰਨ ਲਓ ਕੱਲ੍ਹ ਕਿਸੇ ਦਾ ਰਿਸ਼ਤਾ ਕਰਾਇਆ, ਹਰ ਕੋਈ ਅ, ਵਿਆਹ ਤੇ ਹੀ ਪੁੱਛਦੇ ਨੇ, ਭਾਜੀ ਰਿਸ਼ਤਾ ਕਿੰਨੇ ਕਰਵਾਇਆ?
ਹੂੰ
ਉਹ ਕਹਿੰਦੇ ਜੀ ਰਿਸ਼ਤਾ ਸਾਈਟ ਡੋਟ ਕਾਮ ਵਾਲਿਆਂ ਨੇ ਕਰਵਾਇਆ, ਉਹਨਾਂ ਨੂੰ ਜਾ ਕੇ ਕੰਟੈਕਟ ਕਰ ਲਓ।
ਹੂੰ
ਸੋ ਭਾਜੀ ਮੈਚ ਮੇਕਰਸ ਦੀ ਨਾ ਸਾਡੇ ਟੀਮ 'ਚ ਪੂਰੀ ਟ੍ਰੇਨਿੰਗ ਹੁੰਦੀ ਹੈ ਪਹਿਲੋਂ, ਠੀਕ ਹੈ ਜੀ। ਨਾਲੇ ਉਹਨਾਂ ਨੂੰ ਬੜੇ ਸਾਲਾਂ ਦਾ ਤਜਰਬਾ ਹੈ।
ਹੂੰ
ਸਟੈਪ ਨੰਬਰ ਵਨ ਹੁੰਦਾ, ਤੁਸੀਂ ਆਪਣੀ ਅਸੀਂ ਫੋਨ ਦੇ ਉੱਪਰ ਉਹਨਾਂ ਦੀ ਪ੍ਰੋਫਾਈਲ ਕ੍ਰੀਏਟ ਕਰਦੇ ਹਾਂ ਹਰ ਕ- ਕਿਉਂਕਿ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਵੀ ਪਸੰਦ ਹੁੰਦਾ ਬਈ ਕੋਈ ਸਾਡੀ ਆਪ ਆ ਕੇ ਹੈਲਪ ਕਰੇ, ਕਿਉਂਕਿ ਲਾਈਫ ਸਟਾਈਲ ਬੜਾ ਬਿਜ਼ੀ ਹੈ।
ਹੂੰ ਹੂੰ
Life always gets in the way, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਤੁਹਾਡਾ ਤੁਹਾਡਾ ਬੱਚਾ ਜੇ ਚੌਵੀ ਪੱਚੀ ਦਾ, ਕਿਹੜੇ ਵੇਲੇ ਬੱਤੀ ਤੇਤੀ ਚੌਂਤੀ ਦਾ ਹੋ ਜਾਣਾ, ਇੱਦਾਂ ਨਿਕਲ ਜਾਂਦਾ ਟਾਈਮ ਇਹਨਾਂ ਕੰਟਰੀਆਂ ਦੇ ਵਿੱਚ। ਸੋ ਅਸੀਂ ਫੋਨ ਦੇ ਉੱਪਰ ਗੱਲਬਾਤ ਕਰੀਦੀ ਆ, ਪ੍ਰਾਈਵੇਸੀ ਪੂਰੀ ਬਣਾ ਕੇ ਰੱਖੀ ਦੀ ਆ ਦੋਵੇਂ ਸਾਈਡ ਤੋਂ, ਕਦੇ ਕਿਸੇ ਦੀ ਕੌਨਫੀਡੈਂਸ਼ੀਅਲਿਟੀ ਇਨਫੋਰਮੇਸ਼ਨ ਇਸ ਤਰ੍ਹਾਂ ਸ਼ੇਅਰ ਨਹੀਂ ਕਰੀਦੀ, ਸਿਰਫ ਤੇ ਸਿਰਫ ਉਹਨਾਂ ਦੇ ਨਾਲ ਸ਼ੇਅਰ ਕਰੀਦੀ ਜਿਹੜੇ ਕਿ ਮੋਸਟ ਸੂਟੇਬਲ ਰਿਸ਼ਤੇ ਹੁੰਦੇ ਨੇ, ਹਰ ਕਿਸੇ ਦੀ ਕੰਸੈਂਟ ਦੇ ਨਾਲ। That's why we have lot of doctors, lawyers, ਆਪਣੇ ਪੁਲਿਸ ਆਫੀਸਰਸ ਵੀ ਨੇ ਸਾਡੇ ਕੋਲ, ਸੀ ਆਰ ਏ ਦੇ ਅ, ਅ, ਆਪਣੇ ਏਜੰਟਸ ਵੀ ਨੇ, ਏਜੰਟਸ ਕਹਿ ਰਹੇ ਹਾਂ, ਸੀ ਆਰ ਏ ਦੇ ਏਜੰਟਸ ਜਿਹੜੇ ਹੁੰਦੇ ਨੇ ਉਹ ਵੀ ਸਾਡੇ ਕੋਲ ਬੜੇ ਰਜਿਸਟਰਡ ਨੇ।
ਹੂੰ
ਤਾਂ ਉਹ ਬਹੁਤ ਸਾਡੇ ਕੋਲ ਈਵਨ ਪੋਲੀਟੀਸ਼ੀਅਨ ਵੀ ਸਾਡੇ ਕੋਲ ਹੈਗੇ ਨੇ ਜਿਹੜੇ ਕਿ ਗੁੱਡ ਗੁੱਡ ਰੈਂਕਸ ਤੇ ਨੇ ਇਸ ਟਾਈਮ ਤੇ, ਪੋਜੀਸ਼ਨਸ ਤੇ, ਜਿਹੜੇ ਕਿ ਰਿਸ਼ਤੇ ਆਪਣੇ ਲਈ ਦੇਖਦੇ ਨੇ ਯੰਗ ਬੱਚੇ, ਠੀਕ ਹੈ ਜੀ।
ਹੂੰ
ਤੇ ਅ, ਬਹੁਤ ਤਰ੍ਹਾਂ ਤਰ੍ਹਾਂ ਦੇ ਰਿਸ਼ਤੇ ਆਉਂਦੇ ਨੇ ਸਾਡੇ ਕੋਲ।
ਹੂੰ
ਸੋ ਭਾਜੀ ਇਸ ਤਰ੍ਹਾਂ ਹੁੰਦਾ ਕਿ ਮੈਚ ਮੇਕਰਸ ਸਾਰਾ ਕੁਛ ਮਿਲਾ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਿਸ਼ਤਿਆਂ 'ਚ ਫੋਲਾ ਫਲਾਲੀ ਕਰਕੇ, ਮੈਚ ਕਰਕੇ, ਇੱਕ ਇੱਕ ਪੁਆਇੰਟ ਅੱਗੇ ਰੱਖ ਕੇ ਉਹ ਤੁਹਾਨੂੰ ਫਿਰ ਚੰਦ ਰਿਸ਼ਤੇ ਦਿਖਾਉਂਦੇ ਜਿਹੜੇ ਕਿ ਤੁਹਾਡੇ ਲਈ ਪਰਫੈਕਟ ਹੋਣਗੇ, ਜਿਹਦੇ ਨਾਲ ਤੁਸੀਂ ਅੱਗੇ ਜਾ ਕੇ ਮਿਲੋਗੇ।
ਹੂੰ
ਉਹ ਤੁਹਾਡੀਆਂ ਮੀਟਿੰਗਸ ਅਰੇਂਜ ਕਰਵਾਉਂਦੇ ਨੇ। ਮੀਟਿੰਗਸ ਅਰੇਂਜ ਕਰਨ ਤੋਂ ਬਾਅਦ ਤੁਹਾਡੇ ਕੋਲ ਪੂਰਾ ਫੋਲੋ ਅਪ ਲੈਂਦੇ ਨੇ ਕਿ ਭਾਜੀ ਅ, ਤੁਸੀਂ ਅ, ਫਲਾਣੇ ਫਲਾਣੇ ਪਰਸਨ ਨਾਲ ਤੁਸੀਂ ਗਏ ਸੀ, ਕਿਵੇਂ ਲੱਗਾ ਤੁਹਾਨੂੰ, ਕੀ ਗੱਲਬਾਤ, ਕੀ ਤੁਸੀਂ ਅਗਲੀ ਮੀਟਿੰਗ ਕਰਨੀ ਚਾਹੁੰਦੇ ਹੋ?
ਹੂੰ ਹੂੰ
ਫਿਰ ਇੱਦਾਂ ਸਟੈਪ ਬਾਏ ਸਟੈਪ ਕਰਕੇ ਅਗਲੇ ਸਟੈਪ ਤੇ ਜਾਈਦਾ ਸੀ ਤੇ ਫੈਮਿਲੀ ਦੀ ਮੀਟਿੰਗ ਕਰਵਾਈ ਦੀ ਹੈ। ਸੋ ਇੱਥੋਂ ਦੇ ਹਰ ਇੱਕ ਦਾ ਮਾਈਂਡਸੈਟ ਅਲੱਗ ਨੇ, ਇੰਡੀਆ ਦੇ ਬੱਚਿਆਂ ਦਾ ਅਲੱਗ ਮਾਈਂਡਸੈਟ ਹੈ, ਇੰਡੀਆ ਦੇ ਬੋਰਨ ਰੇਜ਼ਡ ਬੱਚੇ ਆਉਂਦੇ ਨੇ ਉਹਨਾਂ ਦਾ ਅਲੱਗ ਮਾਈਂਡਸੈਟ ਹੈ, ਤੇ ਜਿਹੜੇ ਇੱਥੋਂ ਦੇ ਬੋਰਨ ਰੇਜ਼ਡ ਬੱਚੇ ਨੇ ਉਹਨਾਂ ਦਾ ਅਲੱਗ ਮਾਈਂਡਸੈਟ ਹੈ।
ਜੀ
ਸੋ ਹਰ ਕਿਸੇ ਦੇ ਮਾਈਂਡਸੈਟ ਦੇ ਅਕੋਰਡਿੰਗ, ਪ੍ਰੈਫਰੈਂਸਿਸ ਦੇ ਅਕੋਰਡਿੰਗ ਉਹਨਾਂ ਨੂੰ ਰਿਸ਼ਤਾ ਦਿਖਾਉਂਦੇ।
ਹੂੰ
ਇਹ ਬਹੁਤ ਵੱਡਾ ਇੱਕ ਮੈਚ ਮੇਕਰ ਦਾ ਰੋਲ ਹੁੰਦਾ।
ਜੀ
ਹਾਂਜੀ।
ਜੀ। ਸੋ ਕਰਨ ਸਿੰਘ ਜੀ, ਮੈਂ ਚਾਹੁੰਦਾ ਕਿ ਹੋ ਸਕਦਾ ਕਿ ਕੋਈ ਰਿਸ਼ਤਾ ਲੱਭ ਰਿਹਾ ਹੋਵੇ, ਕੋਈ ਲੜਕਾ ਲੜਕੀ ਲੱਭ ਰਹੇ ਹੋਣ, ਉਹਦੇ ਮਾਪੇ ਲੱਭ ਰਹੇ ਹੋਣ, ਉਹਦੇ ਰਿਸ਼ਤੇਦਾਰ, ਦੋਸਤ, ਮਿੱਤਰ ਤਲਾਸ਼ ਵਿੱਚ ਹੋਣ, ਉਹ ਤੁਹਾਡੇ ਤੱਕ ਕਿਵੇਂ ਪਹੁੰਚਦੇ ਹੋਣ? ਕੋਈ ਜਾਣਕਾਰੀ, ਕੋਈ ਇਨਫੋਰਮੇਸ਼ਨ ਜਿਸ ਦੇ ਨਾਲ ਤੁਹਾਡੇ ਜਾਂ ਤੁਹਾਡੀ ਟੀਮ ਨਾਲ ਉਹ ਰਾਬਤਾ ਕਰ ਸਕਣ ਜੀ।
ਅ, ਬਿਲਕੁਲ ਭਾਜੀ, ਅ, ਸਾਡੀ ਵੈਬਸਾਈਟ ਦਾ ਨਾਮ ਹੈਗਾ, ਤੁਸੀਂ ਡਾਇਰੈਕਟਲੀ ਰਜਿਸਟਰ ਜਾ ਕੇ ਕਰ ਸਕਦੇ ਹੋ। ਕੋਈ ਉਹਦੀ ਉਸ ਰਜਿਸਟ੍ਰੇਸ਼ਨ ਕਰਨ ਦੀ ਕੋਈ ਕਾਸਟ ਨਹੀਂ ਹੈਗੀ, ਐਂਡ ਆਫ ਕੋਰਸ ਜਦੋਂ ਤੁਸੀਂ ਅੱਗੇ ਸਰਵਿਸ ਲਓਗੇ ਉਹਦੀ ਕਾਸਟ ਹੋਏਗੀ।
ਹੂੰ ਹੂੰ
ਤੇ ਅ, ਰਿਸ਼ਤਾ ਸਾਈਟ ਡਾਟ ਕਾਮ ਤੇ ਜਾ ਕੇ ਤੁਸੀਂ ਆਪਣੀ ਅ, ਬਣਾ ਸਕਦੇ ਹੋ ਪ੍ਰੋਫਾਈਲ, ਤੇ ਤੁਹਾਡੇ ਤੁਹਾਨੂੰ ਵਿਦਇਨ ਫਿਊ ਆਵਰਸ ਦੇ ਵਿੱਚ ਵਿੱਚ ਸਾਡੇ ਮੈਚ ਮੇਕਰਸ ਕੋਲ ਕਾਲ ਆਏਗੀ, ਤੁਹਾਡੇ ਬਾਰੇ ਜਾਣਾਂਗੇ, ਤੁਹਾਡੇ ਨਾਲ ਵੀਡੀਓ ਕਾਲ ਵੀ ਕਰਾਂਗੇ to get to know you more, ਤੇ ਸੋ that ਤੁਹਾਡੀ ਬੈਸਟ ਤਰੀਕੇ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ। ਰਿਸ਼ਤਾ ਸਾਈਟ ਡਾਟ ਕਾਮ, ਜਾਂ ਤੁਸੀਂ ਡਾਇਰੈਕਟਲੀ ਸਾਡੇ ਫੋਨ ਨੰਬਰਸ ਤੇ ਵੀ ਕਾਲ ਕਰ ਸਕਦੇ ਹੋ, ਨੌ ਜ਼ੀਰੋ ਪੰਜ ਚਾਰ ਇੱਕ ਇਕਿਆਸੀ ਗਿਆਰਾਂ ਛਿਆਹਠ, nine zero five four eight one double one double six ਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਤੇ ਡਾਇਰੈਕਟਲੀ ਆਪਣੇ ਬਾਰੇ ਸਾਨੂੰ ਦੱਸ ਸਕਦੇ ਹੋ। ਸੋ ਇਹ ਦੋ ਤਰੀਕੇ ਨੇ ਭਾਜੀ। ਹਾਂਜੀ।
ਜੀ। ਸੋ ਕਰਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਫਿਰ ਕਿਤੇ ਮੁਲਾਕਾਤ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ। ਜਾਣ ਤੋਂ ਪਹਿਲਾਂ ਭਾਜੀ ਮੈਂ ਇਹੀ ਕਹਾਂਗਾ ਕਿ ਹਰ ਕਿਸੇ ਦੀ ਪੇਰੈਂਟਸ ਦੀ ਇਹ ਖੁਆਇਸ਼ ਹੁੰਦੀ ਹੈ ਕਿ ਇੱਕ ਉਹਨਾਂ ਦੇ ਬੱਚਿਆਂ ਨੂੰ ਵਧੀਆ ਟਾਈਮ ਸਿਰ ਰਿਸ਼ਤਾ ਮਿਲੇ। ਸੋ ਰੱਬ ਦੇ ਘਰ ਦੇਰ ਨਹੀਂ ਹੈ, ਅ, ਦੇਰ ਨਹੀਂ ਹੈ, ਹੋ ਸਕਦੀ ਹੈ, ਅੰਧੇਰ ਨਹੀਂ ਹੈਗਾ। ਤੋ ਡੈਫੀਨੇਟਲੀ ਤੁਸੀਂ ਆਪਣੇ ਆਪ ਨੂੰ ਇੱਕ ਮੌਕਾ ਦਿਓ, ਟਰਾਈ ਕਰੋ, ਅ, ਤੇ ਕੋਈ ਨਹੀਂ ਪਤਾ ਹੁੰਦਾ ਕਿ ਕਿਹੜੇ ਵੇਲੇ ਕਿੱਥੇ ਗੱਲਬਾਤ ਬਣ ਜਾਣੀ ਹੈ। ਸੋ ਰਿਸ਼ਤਾ ਸਾਈਟ ਡਾਟ ਕਾਮ। ਬਹੁਤ ਬਹੁਤ ਸ਼ੁਕਰੀਆ ਬੈਨੀਪਾਲ ਸਾਹਿਬ।
ਧੰਨਵਾਦ ਜੀ। ਦੋਸਤੋ, ਇਹ ਸਨ ਕਰਨ ਸਿੰਘ ਰਿਸ਼ਤਾ ਸਾਈਟ ਡਾਟ ਕਾਮ ਤੋਂ। ਇੱਕ ਦਿਨ ਅਚਨਚੇਤ ਕਿਸੇ ਨਾਲ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਇਹ ਰਿਸ਼ਤੇ ਕਰਾਉਂਦੇ ਨੇ ਤੇ ਸਾਨੂੰ ਤਾਂ ਰਿਸ਼ਤਾ ਬੜਾ ਵਧੀਆ ਮਿਲਿਆ, ਮੈਂ ਇਹਨਾਂ ਨੂੰ ਲੱਭਿਆ, ਗੱਲਬਾਤ ਕੀਤੀ। ਬਹੁਤ ਸਾਰੇ ਦਰਸ਼ਕ ਉਹ ਹੋਣਗੇ ਜਿਹੜੇ ਅਕਸਰ ਇਸ ਸਥਿਤੀ ਵਿੱਚ ਹੋਣਗੇ ਕਿ ਬੱਚੇ ਵੱਡੇ ਹੋ ਰਹੇ ਨੇ, ਚੰਗੇ ਰਿਸ਼ਤੇ ਨਹੀਂ ਲੱਭ ਰਹੇ, ਮਰਜ਼ੀ ਤੁਹਾਡੀ ਹੈ ਰਿਸ਼ਤਾ ਕਿਵੇਂ ਲੱਭਣਾ। ਉਮੀਦ ਹੈ ਕਿ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।